ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਕਥਾ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ, ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਧਿਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਝੋਲੀ ਵਿੱਚ ਕਿਵੇਂ ਖੁਸ਼ੀਆਂ ਪਾਉਂਦੇ ਹਨ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਜਦੋਂ ਜ਼ਿੰਦਗੀ ਵਿੱਚ ਸਦਾ ਸੁਖੀ ਰਹਿਣਾ ਚਾਹੁੰਦੇ ਹੋ ਤਾਂ ਆਹ ਤਿੰਨ ਗੱਲਾਂ ਨੂੰ ਪੱਲੇ ਬੰਨ੍ਹ ਲਓ। ਸਾਧ ਸੰਗਤ ਜੀ, ਮਹਾਂਪੁਰਸ਼ਾਂ ਜੀ ਦੇ ਦੱਸੀਆਂ ਹੋਈਆਂ ਇਹ ਤਿੰਨ ਗੱਲਾਂ ਨੂੰ ਪੱਲੇ ਬੰਨ੍ਹ ਲਓ। ਸਾਧ ਸੰਗਤ ਜੀ, ਤੁਹਾਡੀ ਜ਼ਿੰਦਗੀ ਦੇ ਵਿੱਚ ਸੁੱਖ ਹੀ ਸੁੱਖ ਹੋਵੇਗਾ, ਕਦੀ ਦੁੱਖ ਨਹੀਂ ਆਵੇਗਾ। ਸਾਧ ਸੰਗਤ ਜੀ, ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ। ਸਾਧ ਸੰਗਤ ਜੀ, ਅਤੇ ਵੀਡੀਓ ਵਧੀਆ ਲੱਗੀ ਹੋਵੇ, ਆਪਣੇ ਦੋਸਤਾਂ ਮਿੱਤਰਾਂ ਨੂੰ, ਭੈਣ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਸਾਧ ਸੰਗਤ ਜੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਸਾਧ ਸੰਗਤ ਜੀ, ਕੋਈ ਗੁਰੂ ਦੇ ਚਰਨੀ ਲੱਗ ਸਕੇ, ਉਸ ਦੇ ਵੀ ਦੁੱਖ ਦੂਰ ਹੋ ਸਕਣ। ਸਾਧ ਸੰਗਤ ਜੀ, ਅਤੇ ਵੀਡੀਓ ਵਧੀਆ ਲੱਗੀ ਹੋਵੇ, ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ। ਸਾਧ ਸੰਗਤ ਜੀ, ਆਓ ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਹਾਂ। ਸਾਧ ਸੰਗਤ ਜੀ, ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਮਹਾਰਾਜ ਹੰਸਾਲੀ ਸਾਹਿਬ ਵਾਲੇ। ਸਾਧ ਸੰਗਤ ਜੀ, ਤੁਸੀਂ ਸਾਰੇ ਜਾਣਦੇ ਹੀ ਹੋ ਕਿ ਬਾਬਾ ਜੀ ਨੇ ਦੁਨੀਆ ਦਾ ਕਿੰਨਾ ਸੁਧਾਰ ਕੀਤਾ ਹੈ, ਕਿੰਨਾ ਹੀ ਦੁਨੀਆ ਦਾ ਭਲਾ ਕੀਤਾ ਹੈ। ਸਾਧ ਸੰਗਤ ਜੀ, ਬਾਬਾ ਜੀ ਕਹਿੰਦੇ ਨੇ, ਭਾਈ ਬਾਣੀ ਪੜ੍ਹਿਆ ਕਰੋ, ਜਿੰਨੀ ਤੁਸੀਂ ਗੁਰੂ ਦੀ ਬਾਣੀ ਪੜ੍ਹੋਗੇ ਓਨੇ ਹੀ ਤੁਹਾਡੇ ਸਾਰੇ ਦੁੱਖੜੇ ਦੂਰ ਹੋਣਗੇ। ਸਾਧ ਸੰਗਤ ਜੀ, ਸਾਰੇ ਸੁੱਖ ਦੇਣ ਵਾਲਾ ਉਹ ਗੁਰੂ ਪਰਮੇਸ਼ਵਰ ਹੈ। ਸਾਧ ਸੰਗਤ ਜੀ, ਕਹਿੰਦੇ ਸਾਰੇ ਜਿਹੜਾ ਸੁੱਖ ਦੇਣ ਵਾਲਾ ਨਾ ਉਹ ਵਾਹਿਗੁਰੂ ਪਰਮੇਸ਼ਰ ਹੈ, ਪ੍ਰਭੂ ਪਰਮਾਤਮਾ ਹੈ। ਉਸਦੇ ਉੱਤੇ ਆਸ ਰੱਖਿਆ ਕਰੋ।
ਸਾਧ ਸੰਗਤ ਜੀ, ਜਦੋਂ ਅਸੀਂ ਵਾਹਿਗੁਰੂ ਤੋਂ ਆਸ ਛੱਡ ਦਿੰਦੇ ਹਾਂ ਨਾ, ਵਾਹਿਗੁਰੂ ਕੋਲੋਂ ਆਸ ਛੱਡ ਕੇ ਅਸੀਂ ਪਖੰਡੀ ਬਾਬਿਆਂ ਕੋਲ, ਜੋਤਸ਼ੀਆਂ ਕੋਲ ਜਾਂਦੇ ਹਾਂ, ਤਾਂ ਸਾਧ ਸੰਗਤ ਜੀ, ਤਾਂ ਵਾਹਿਗੁਰੂ ਜੀ ਪਿੱਛੇ ਹਟ ਜਾਂਦੇ ਹਨ, ਸਾਡੀਆਂ ਅਰਦਾਸਾਂ ਨਹੀਂ ਸੁਣਦੇ। ਸਾਧ ਸੰਗਤ ਜੀ, ਜਦੋਂ ਤੁਸੀਂ ਇੱਕ ਵਾਹਿਗੁਰੂ ਉੱਤੇ ਸੱਚੇ ਮਨ ਦੇ ਨਾਲ ਅਰਦਾਸ ਕਰਦੇ ਹੋ, ਸਾਧ ਸੰਗਤ ਜੀ, ਵਾਹਿਗੁਰੂ ਜੀ ਤੇ ਆਪਣਾ ਮਨ ਟਿਕਾਉਂਦੇ ਹੋ ਕਿ ਵਾਹਿਗੁਰੂ ਜੀ ਜੋ ਵੀ ਕਰਨਾ ਹੈ ਤੁਸੀਂ ਹੀ ਕਰਨਾ ਹੈ, ਤੁਸੀਂ ਹੀ ਸਭ ਕੁਝ ਠੀਕ ਕਰਨਾ ਹੈ, ਤਾਂ ਸਾਧ ਸੰਗਤ ਜੀ, ਵਾਹਿਗੁਰੂ ਜੀ ਸਭ ਕੁਝ ਅੱਗੇ ਹੋ ਕੇ ਆਪ ਕਾਰਜ ਰਾਸ ਕਰਦੇ ਹਨ। ਸਾਧ ਸੰਗਤ ਜੀ, ਥੋੜ੍ਹਾ ਸਮਾਂ ਲੱਗ ਸਕਦਾ ਹੈ ਕੰਮ ਬਣਨ ਲਈ, ਪਰ ਵਾਹਿਗੁਰੂ ਜੀ ਕਹਿੰਦੇ ਆ ਨਾ ਭਾਈ, ਜੇ ਟਾਈਮ ਲੰਘ ਰਿਹਾ ਹੈ ਨਾ, ਉਸਦੇ ਪਿੱਛੇ ਕੁਝ ਚੰਗਾ ਹੋਵੇਗਾ। ਸਾਧ ਸੰਗਤ ਜੀ, ਜੇ ਅਸੀਂ ਗੁਰੂ ਸਾਹਿਬ ਦੇ ਬਚਨਾਂ ਨੂੰ ਮੰਨ ਲਈਏ ਤਾਂ ਬਹੁਤ ਬਹੁਤ ਕਲੇਸ਼ ਮੁੱਕ ਜਾਂਦੇ ਨੇ। ਕਈ ਘਰਾਂ ਵਿੱਚ ਨੂੰਹਾਂ ਨੂੰ ਮਿਹਣਾ ਵੱਜਦਾ ਹੈ, ਆ ਤੇਰੇ ਪੇਕੇ ਦੀਵਾਲੀ ਦੇ ਕੇ ਗਏ ਨੇ। ਸਾਧ ਸੰਗਤ ਜੀ, ਆ ਦੇਖ ਤਾਈ ਦੀ ਨੂੰਹ ਨੂੰ ਕਿੰਨੀ ਤਕੜੀ ਦੀਵਾਲੀ ਦੇ ਕੇ ਆਈ ਆ। ਸਾਧ ਸੰਗਤ ਜੀ, ਜੇ ਅਸੀਂ ਬਾਣੀ ਪੜ੍ਹਦੇ ਹਾਂ, ਅਰਥਾਂ ਨੂੰ ਸਮਝਦੇ ਹਾਂ, ਤਾਂ ਅਸੀਂ ਕੁੜਮਾਂ ਕੋਲੋਂ ਕਿਸੇ ਪਦਾਰਥ ਦੀ ਆਸ ਨਹੀਂ ਰੱਖਾਂਗੇ। ਸਾਧ ਸੰਗਤ ਜੀ, ਆਪਣੇ ਗੁਰੂ ਪਰਮੇਸ਼ਵਰ ਕੋਲ ਮੰਗੋ, ਜੋ ਦੇ ਕੇ ਭੁੱਲ ਜਾਂਦਾ ਹੈ। ਸਾਧ ਸੰਗਤ ਜੀ, ਇਹ ਜਿਹੜੇ ਦੁਨੀਆ ਦੇ ਲੋਕ ਨੇ ਨਾ, ਇਹ ਤੁਹਾਨੂੰ ਦੇ ਕੇ ਵੀ ਜਿੰਨਾ ਮਰਜ਼ੀ ਦੇ ਦੇਣ, ਸਾਧ ਸੰਗਤ ਜੀ, ਇੱਕ ਨਾ ਇੱਕ ਦਿਨ ਇੱਦਾਂ ਦਾ ਆਉਂਦਾ ਹੈ, ਉਹ ਤੁਹਾਡਾ ਅੱਗੜ ਪਿੱਛੜ ਸਾਰਾ ਕੁਛ ਸੁਣਾ ਦਿੰਦੇ ਹਨ। ਸਾਧ ਸੰਗਤ ਜੀ, ਪਰ ਇੱਕ ਵਾਹਿਗੁਰੂ ਜੀ ਹੀ ਨੇ ਜਿਹੜੇ ਤੁਹਾਨੂੰ ਦੇ ਕੇ ਕਦੀ ਸੁਣਾਉਂਦੇ ਨਹੀਂ। ਸਾਧ ਸੰਗਤ ਜੀ, ਜਿੰਨਾ ਕੁਝ ਤੁਸੀਂ ਵਾਹਿਗੁਰੂ ਜੀ ਤੋਂ ਮੰਗਦੇ ਹੋ, ਉਹ ਤੁਹਾਡੀ ਝੋਲੀ ਵਿੱਚ ਜ਼ਰੂਰ ਖੈਰ ਪਾਉਂਦੇ ਹਨ। ਸਾਧ ਸੰਗਤ ਜੀ, ਪਰਮੇਸ਼ਵਰ ਕੋਲ ਸਾਰੇ ਹੀ ਸੁੱਖਾਂ ਦਾ ਆਰਾਮ ਹੈ। ਸਾਧ ਸੰਗਤ ਜੀ, ਸਾਰੇ ਸੁੱਖਾਂ ਦਾ ਆਰਾਮ ਹੈ, ਦੂਸਰ ਨਾਹੀ ਕੋਈ। ਕਹਿੰਦੇ ਭਾਈ ਵਾਹਿਗੁਰੂ ਤੋਂ ਬਿਨਾਂ ਤੈਨੂੰ ਹੋਰ ਕਿਤੋਂ ਕੁਝ ਨਹੀਂ ਮਿਲਣਾ। ਸਾਧ ਸੰਗਤ ਜੀ, ਲੋਕਾਂ ਨੇ ਤੇ ਅੱਜ ਕੱਲ੍ਹ ਬਿਜ਼ਨਸ ਬਣਾਏ ਹੋਏ ਨੇ, ਬਾਬਿਆਂ ਨੇ, ਜੋਤਸ਼ੀਆਂ ਨੇ। ਸਾਧ ਸੰਗਤ ਜੀ, ਪਰ ਇੱਕ ਗੁਰੂ ਪਰਮੇਸ਼ਵਰ ਹੀ ਹੈ ਜੋ ਆਪਾਂ ਨੂੰ ਸਭ ਕੁਝ ਦੇ ਦਿੰਦਾ ਹੈ, ਪਰ ਉਹ ਕਿਸੇ ਚੀਜ਼ ਦੀ ਕਹਿੰਦੇ ਨਹੀਂ ਕਿ ਮੈਨੂੰ ਤੂੰ ਇਹ ਭੇਟ ਕਰ ਜਾਂ ਮੈਨੂੰ ਉਹ ਚੜ੍ਹਾਵਾ ਚੜ੍ਹਾ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਲਿਖਦੇ ਨੇ ਭਾਈ, ਕਈ ਵਾਰ ਅਸੀਂ ਸਾਧ ਸੰਗਤ ਜੀ ਆਪਣੇ ਰਿਸ਼ਤੇਦਾਰਾਂ ਕੋਲੋਂ ਆਪਣੇ ਸੁੱਖ ਦੀ ਆਸ ਰੱਖਦੇ ਹਾਂ। ਸਾਧ ਸੰਗਤ ਜੀ, ਜੇ ਰਿਸ਼ਤੇਦਾਰ ਨਾ ਕਰ ਦੇਣ ਤਾਂ ਅਸੀਂ ਫੋਨ ਚੁੱਕਣਾ ਹੀ ਬੰਦ ਕਰ ਦਿੰਦੇ ਹਾਂ। ਸੰਗਤ ਜੀ, ਬੋਲ ਚਾਲ ਹੀ ਬੰਦ ਕਰ ਦਿੰਦੇ ਹਾਂ।
ਸਾਧ ਸੰਗਤ ਜੀ, ਸਾਡੇ ਉਹਨਾਂ ਸੁੱਖਾਂ ਦੀ ਆਸ ਪੂਰੀ ਨਹੀਂ ਕੀਤੀ। ਕਈ ਵਾਰ ਤੇ ਸਾਧ ਸੰਗਤ ਜੀ ਅਸੀਂ ਉਹਨਾਂ ਕੋਲ ਆਉਣਾ ਜਾਣਾ ਵੀ ਬੰਦ ਕਰ ਦਿੰਦੇ ਹਾਂ। ਸਾਧ ਸੰਗਤ ਜੀ, ਜੇ ਸਾਡੀ ਰਿਸ਼ਤੇਦਾਰੀ ਦੇ ਵਿੱਚ ਤੁਸੀਂ ਜਾਣਦੇ ਹੀ ਹੋ ਕੋਈ ਵੱਡਾ ਬੰਦਾ ਹੁੰਦਾ ਹੈ, ਆਪਾਂ ਉਸ ਤੋਂ ਆਸ ਕਰਦੇ ਹਾਂ ਕਿ ਹਾਂ ਬਈ ਇਹ ਸਾਨੂੰ ਇਹ ਦੇ ਸਕਦਾ ਹੈ, ਅਸੀਂ ਉਸ ਤੋਂ ਆਸ ਰੱਖਦੇ ਹਾਂ। ਸਾਧ ਸੰਗਤ ਜੀ, ਜਦੋਂ ਸਾਡੇ ਕੋਲ ਵੱਡਾ ਬੰਦਾ ਰਿਸ਼ਤੇਦਾਰ ਹੋਵੇ, ਅਸੀਂ ਕਹਿੰਦੇ ਹਾਂ ਸਾਨੂੰ ਇਹ ਦੇਵੇਗਾ, ਉਹ ਦੇਵੇਗਾ, ਉਹ ਕੰਮ ਕਰਾ ਦੇਵੇਗਾ। ਸਾਧ ਸੰਗਤ ਜੀ, ਇਹ ਬਚਪਨਾ ਹੈ। ਸਾਧ ਸੰਗਤ ਜੀ, ਤੁਸੀਂ ਜੋ ਕਿਸੇ ਦੀ ਵੀ ਜੋ ਕੁਛ ਵੀ ਤੁਸੀਂ ਜ਼ਿੰਦਗੀ ਦੇ ਵਿੱਚ ਚਾਹੁੰਦੇ ਹੋ, ਸੁੱਖ ਚਾਹੁੰਦੇ ਹੋ, ਸਾਧ ਸੰਗਤ ਜੀ, ਕੋਈ ਜੀਵਨ ਦੇ ਵਿੱਚ ਆਪਣੇ ਪਦਾਰਥ ਚਾਹੁੰਦੇ ਹੋ, ਸਾਧ ਸੰਗਤ ਜੀ, ਤਾਂ ਵਾਹਿਗੁਰੂ ਜੀ ਅੱਗੇ ਝੋਲੀ ਅੱਡਿਆ ਕਰੋ। ਸਾਧ ਸੰਗਤ ਜੀ, ਵਾਹਿਗੁਰੂ ਜੀ ਤੋਂ ਬਿਨਾਂ ਤੁਹਾਨੂੰ ਕਿਸੇ ਨੇ ਕੁਝ ਨਹੀਂ ਦੇਣਾ। ਸਾਧ ਸੰਗਤ ਜੀ, ਇੱਕ ਅੰਦਰ ਗਿਆਨ ਭਰ ਲੈ, ਇਹ ਰਿਸ਼ਤੇਦਾਰ, ਇਹ ਕੁਟੰਬੀ ਹੋਰ ਛੱਡੇ ਬੰਦੇ ਮਾੜੇ ਨਹੀਂ, ਨਫ਼ਰਤ ਨਹੀਂ ਕਰਨੀ ਪਰ ਕਿਸੇ ਤੋਂ। ਇਹ ਤੇਰੀ ਲੋੜ ਪੂਰੀ ਕਰ ਸਕਦੇ ਨੇ, ਪਰ ਤੇਰੀ ਸਦੀਵੀ ਸੁੱਖ ਨਹੀਂ ਦੇ ਸਕਦੇ। ਤੈਨੂੰ ਸਦੀਵੀ ਸੁੱਖ ਜੋ ਦੇ ਸਕਦਾ ਹੈ ਨਾ, ਉਹ ਗੁਰੂ ਪਰਮੇਸ਼ਵਰ ਹੀ ਹੈ, ਉਹ ਗੁਰੂ ਪਰਮੇਸ਼ਵਰ ਹੀ ਦੇ ਸਕਦਾ ਹੈ। ਸਾਧ ਸੰਗਤ ਜੀ, ਤੁਸੀਂ ਕਿਸੇ ਨੂੰ 5 ਲੱਖ 10 ਲੱਖ ਦੇ ਕੇ ਵੀ ਕੰਮ ਕਰਵਾ ਸਕਦੇ ਹੋ, ਜਿੰਨੀ ਦੇਰ ਗੁਰੂ ਪਰਮੇਸ਼ਵਰ ਕਿਰਪਾ ਨਹੀਂ ਕਰੇਗਾ ਨਾ ਸਾਧ ਸੰਗਤ ਜੀ, ਉਨੀ ਦੇਰ ਤੁਹਾਡਾ ਕੰਮ ਨਹੀਂ ਬਣੇਗਾ। ਸਾਧ ਸੰਗਤ ਜੀ, ਤੁਸੀਂ ਦੇਖਦੇ ਹੋ ਕਿਸੇ ਵੇਲੇ ਤੁਸੀਂ ਦੇਖਦੇ ਹੋ ਬੱਚਿਆਂ ਨੇ ਬਾਹਰ ਜਾਣਾ ਹੁੰਦਾ, ਆਪਾਂ ਇੰਨੇ ਏਜੰਟਾਂ ਨੂੰ ਪੈਸੇ ਦਿੰਦੇ ਹਾਂ। ਸਾਧ ਸੰਗਤ ਜੀ, ਕਿਸੇ ਵੇਲੇ ਤਾਂ ਵੀ ਕੰਮ ਨਹੀਂ ਬਣਦਾ। ਸਾਧ ਸੰਗਤ ਜੀ, ਕਿਉਂਕਿ ਉਹ ਗੁਰੂ ਪਰਮੇਸ਼ਵਰ ਦੀ ਰਜ਼ਾ ਹੁੰਦੀ ਹੈ। ਸਾਧ ਸੰਗਤ ਜੀ, ਜੇ ਤੁਸੀਂ ਇੰਨੇ ਵਾਧੂ ਪੈਸੇ ਏਜੰਟਾਂ ਨੂੰ ਦੇਣ ਨਾਲੋਂ ਚੰਗਾ ਉਸ ਗੁਰੂ ਪਰਮੇਸ਼ਵਰ ਅੱਗੇ ਅਰਦਾਸ ਕਰੋ, ਝੋਲੀ ਅੱਡੋ, ਤਾਂ ਵਾਹਿਗੁਰੂ ਜੀ ਤੁਹਾਡੇ 1 ਰੁਪਿਆ ਲੱਗੇ ਤੋਂ ਬਿਨਾਂ ਹੀ ਤੁਹਾਡਾ ਸਭ ਕੁਛ ਬਣ ਜਾਵੇਗਾ। ਸਾਧ ਸੰਗਤ ਜੀ, ਮੰਨਦੇ ਹਾਂ ਜੋ ਮਾੜੇ ਮੋਟੇ ਪੈਸੇ ਹੈ ਉਹ ਲੱਗਣੇ ਹੀ ਹੁੰਦੇ ਨੇ, ਜੋ ਖਰਚੇ ਹੁੰਦੇ ਨੇ ਸਾਧ ਸੰਗਤ ਜੀ, ਪਰ ਜਿਹੜੇ 35-35 40-40 ਲੱਖ ਦੇ ਕੇ ਬਾਹਰ ਜਾਂਦੇ ਨੇ, ਇਹ ਕੋਈ ਚੰਗੀ ਗੱਲ ਨਹੀਂ ਹੈ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਕਹਿੰਦੇ ਨੇ, ਭਾਈ ਸਦੀਵੀ ਸੁੱਖ ਤੈਨੂੰ ਸਿਰਫ ਸਿਮਰਨ ਹੀ ਦੇ ਸਕਦਾ ਹੈ, ਗੁਰੂ ਦੀ ਬਾਣੀ ਹੀ ਦੇ ਸਕਦੀ ਹੈ, ਤੈਨੂੰ ਕੋਈ ਹੋਰ ਨਹੀਂ ਦੇ ਸਕਦਾ। ਲੋਕੀ ਤੇਰੀਆਂ ਲੋੜਾਂ ਪੂਰੀਆਂ ਕਰ ਸਕਦੇ ਨੇ, ਪਰ ਤੈਨੂੰ ਸਦੀਵੀ ਸੁੱਖ ਨਹੀਂ ਦੇ ਸਕਦੇ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫਰਮਾਨ ਹੈ, ਸਭ ਸੁਖ ਦਾਤਾ ਰਾਮ ਦੂਸਰ ਨਾਹੀ ਕੋਇ, ਕਹਿ ਨਾਨਕ ਸੁਣ ਰੇ ਮਨਾ ਤੈ ਸਿਮਰਤ ਗਤ ਹੋਏ। ਸਾਧ ਸੰਗਤ ਜੀ, ਕਈ ਸੋਚਦੇ ਨੇ 10 ਸਾਲ ਹੋ ਗਏ ਨੇ ਕਿਰਾਏ ਮਕਾਨ ਤੇ ਰਹਿ ਰਹੇ ਹਾਂ, ਜੇ ਆਪਣਾ ਮਕਾਨ ਬਣ ਜਾਵੇ ਤਾਂ ਸੁਖੀ ਹੋ ਜਾਵਾਂਗੇ। ਸਾਧ ਸੰਗਤ ਜੀ, ਆਪਣਾ ਬਣਾਓ, ਇੱਕ ਗਿਆਨ ਰੱਖਿਓ। ਸਾਧ ਸੰਗਤ ਜੀ, ਜਿਨ੍ਹਾਂ ਦੇ ਆਪਣੇ ਨੇ ਰੋ ਉਹ ਵੀ ਰਹੇ ਨੇ। ਸਾਧ ਸੰਗਤ ਜੀ, ਇਹ ਪਹਿਲਾ ਵਚਨ ਹੈ ਸਾਧ ਸੰਗਤ ਜੀ ਮਹਾਂਪੁਰਸ਼ਾਂ ਜੀ ਦਾ। ਕਹਿੰਦੇ ਭਾਈ ਜਿਨ੍ਹਾਂ ਦੇ ਆਪਣੇ ਮਕਾਨ ਨੇ ਨਾ, ਰੋ ਉਹ ਵੀ ਰਹੇ ਨੇ। ਸਾਧ ਸੰਗਤ ਜੀ, ਕਈ ਕਹਿੰਦੇ ਨੇ ਬਸ ਇੱਕ ਪੁੱਤਰ ਹੋ ਜਾਵੇ ਫਿਰ ਮੈਂ ਸੁਖੀ ਹਾਂ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਕਹਿੰਦੇ ਨੇ ਭਾਈ ਇੱਕ ਗਿਆਨ ਰੱਖੀ, ਜਿਨ੍ਹਾਂ ਦੇ ਚਾਰ ਚਾਰ ਨੇ ਨਾ, ਰੋ ਉਹ ਵੀ ਰਹੇ ਨੇ। ਸਾਧ ਸੰਗਤ ਜੀ, ਇਹ ਮਹਾਂਪੁਰਸ਼ ਜੀ ਭਾਈ ਦੱਸਦੇ ਨੇ, ਇਹ ਦੂਜਾ ਗਿਆਨ ਹੈ ਮਹਾਂਪੁਰਸ਼ ਜੀ ਭਾਈ ਜਿਹੜਾ ਬਾਣੀ ਦੇ ਵਿੱਚ ਦੱਸਦੇ ਨੇ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਮਹਾਂਪੁਰਸ਼ ਜੀ ਤੀਜਾ ਵਚਨ ਕਰਦੇ ਨੇ। ਕਈ ਵਾਰ ਜ਼ਿੰਦਗੀ ਦੇ 5-6 ਸਾਲ ਲੰਘ ਜਾਂਦੇ ਨੇ। ਸਾਧ ਸੰਗਤ ਜੀ, ਕਾਰੋਬਾਰ ਚੰਗਾ ਹੋ ਜਾਵੇ ਫਿਰ ਅਸੀਂ ਸੁਖੀ ਹਾਂ। ਸਾਧ ਸੰਗਤ ਜੀ, ਲੋਕੀ ਕਹਿੰਦੇ ਨੇ ਭਾਈ ਪਹਿਲਾਂ ਤੇ ਕੰਮ ਨਹੀਂ ਚੱਲਦਾ, ਸਾਡਾ ਕਾਰੋਬਾਰ ਚੱਲ ਪਵੇ ਫਿਰ ਅਸੀਂ ਸੁਖੀ ਹੋ ਜਾਵਾਂਗੇ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਆਖਦੇ ਨੇ ਭਾਈ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਮਹਾਰਾਜ ਆਖਦੇ ਨੇ ਭਾਈ ਇੱਕ ਗਿਆਨ ਰੱਖ, ਜਿਨ੍ਹਾਂ ਦੇ ਤਕੜੇ ਤਕੜੇ ਕਾਰੋਬਾਰ ਨੇ ਦੁਖੀ ਉਹ ਵੀ ਨੇ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫਰਮਾਨ ਹੈ, ਬਾਲੀ ਰੋਵੇ ਨਾ ਪਤਾ ਨਾਨਕ ਦੁਖੀਆ ਸਭ ਸੰਸਾਰ। ਬਾਲੀ ਰੋਵੇ ਨਾ ਪਤਾ ਨਾਨਕ ਦੁਖੀਆ ਸਭ ਸੰਸਾਰ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਕਹਿੰਦੇ ਨੇ ਭਾਈ ਰੋਵੇ ਰਾਮ ਨਿਕਾਲਾ ਪਿਆ ਸੀਤਾ ਲਛਮਣ ਵਿਛੜ। ਸਾਧ ਸੰਗਤ ਜੀ, ਰੋਵੇ ਰਾਮ ਨਿਕਾਲਾ ਪਿਆ ਸੀਤਾ ਲਛਮਣ ਵਿਛੜ, ਰੋਵੇ ਦੈਸਰ ਲੰਗ ਗਵਾਏ ਜਿਨ ਸੀਤਾ ਦੀਆ ਗੇ ਡੋਰੂ ਆਏ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਕਹਿੰਦੇ ਨੇ ਭਾਈ ਜਿਨ੍ਹਾਂ ਕੋਲ ਸਭ ਕੁਛ ਹੈ ਦੁਖੀ ਉਹ ਵੀ ਨੇ। ਸਾਧ ਸੰਗਤ ਜੀ, ਕੋਈ ਕਹਿੰਦਾ ਮੇਰਾ ਕਾਰੋਬਾਰ ਚੱਲ ਪਵੇ ਮੈਂ ਫਿਰ ਸੁਖੀ ਹੋਵਾਂਗਾ, ਕੋਈ ਕਹਿੰਦਾ ਮੇਰਾ ਆਪਣਾ ਮਕਾਨ ਬਣ ਜਾਵੇ ਮੈਂ ਫਿਰ ਸੁਖੀ ਹੋ ਜਾਵਾਂਗਾ। ਸਾਧ ਸੰਗਤ ਜੀ, ਕੋਈ ਆਖਦਾ ਮੇਰੇ ਪੁੱਤਰ ਹੋ ਜਾਵੇ ਮੈਂ ਫਿਰ ਸੁਖੀ ਹੋ ਜਾਵਾਂਗਾ। ਸਾਧ ਸੰਗਤ ਜੀ, ਜਿਨ੍ਹਾਂ ਦੇ ਤਕੜੇ ਤਕੜੇ ਕਾਰੋਬਾਰ ਨੇ, ਜਿਨ੍ਹਾਂ ਦੇ 4-5 ਧੀ ਪੁੱਤਰ ਨੇ, ਸਾਧ ਸੰਗਤ ਜੀ ਦੁਖੀ ਉਹ ਵੀ ਨੇ।
ਕਹਿੰਦੇ ਮਹਾਂਪੁਰਸ਼ ਜੀ ਕਹਿੰਦੇ, ਭਾਈ ਜਿਹੜਾ ਬਾਣੀ ਦਾ ਪੱਲਾ ਨਹੀਂ ਫੜਦੇ ਉਹ ਜ਼ਿੰਦਗੀ ਵਿੱਚ ਦੁਖੀ ਹੀ ਰਹਿੰਦੇ ਨੇ। ਜਿਹਨੇ ਬਾਣੀ ਦਾ ਪੱਲਾ ਫੜ ਲਿਆ, ਉਸ ਪਰਮੇਸ਼ਵਰ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਾ ਦਿੱਤੀ, ਉਹ ਸਾਰੀ ਜ਼ਿੰਦਗੀ ਸੁਖੀ ਹੀ ਰਹਿਣਗੇ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫਰਮਾਨ ਹੈ, ਤੇਰੇ ਨਾਮ ਤੋਂ ਬਿਨਾਂ ਸਭ ਰੋਵੈ, ਦਿਓ ਦੀਦਾਰ ਖੈਰ ਬੰਦਗੀ ਦੀ। ਤੇਰੇ ਨਾਮ ਤੋਂ ਬਿਨਾਂ ਸਭ ਰੋਵੇ, ਦੇ ਦਿਓ ਖੈਰ ਬੰਦਗੀ ਦੀ। ਸਾਧ ਸੰਗਤ ਜੀ ਕਹਿੰਦੇ ਆ, ਭਾਈ ਤੇਰੇ ਨਾਮ ਤੋਂ ਬਿਨਾਂ ਤਾਂ ਸਾਰੀ ਦੁਨੀਆ ਇੱਥੇ ਰੋਂਦੀ ਏ। ਵਾਹਿਗੁਰੂ ਜੀ ਪਰਮੇਸ਼ਵਰ ਸੱਚੇ ਪਾਤਸ਼ਾਹ ਜੀਓ, ਮੈਨੂੰ ਆਪਣੀ ਬੰਦਗੀ ਦੀ ਦਾਤ ਬਖਸ਼ ਦਿਓ, ਮੈਨੂੰ ਆਪਣੇ ਚਰਨਾਂ ਦੇ ਨੇੜੇ ਰੱਖ ਲਓ। ਸਾਧ ਸੰਗਤ ਜੀ, ਮੈਨੂੰ ਆਪਣੀ ਬਾਣੀ ਦਾ ਸਿਮਰਨ ਬਖਸ਼ ਦਿਓ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਜਿਹੜੇ ਆਪਣੀ ਜ਼ਿੰਦਗੀ ਦੇ ਵਿੱਚ ਸੁਖੀ ਰਹਿਣਾ ਚਾਹੁੰਦੇ ਨੇ, ਸਾਧ ਸੰਗਤ ਜੀ, ਇਹ ਮਹਾਂਪੁਰਸ਼ਾਂ ਜੀ ਦੀਆਂ ਕਹੀਆਂ ਹੋਈਆਂ ਤਿੰਨ ਗੱਲਾਂ ਨੂੰ ਆਪਣੇ ਪੱਲੇ ਬੰਨ੍ਹ ਲਓ। ਸਾਧ ਸੰਗਤ ਜੀ, ਸਾਰੀ ਜ਼ਿੰਦਗੀ ਵਿੱਚ ਸੁਖੀ ਰਹੋਗੇ, ਕਦੀ ਜ਼ਿੰਦਗੀ ਵਿੱਚ ਦੁੱਖ ਨਹੀਂ ਆਵੇਗਾ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫਰਮਾਨ ਹੈ, ਰੋਵੇ ਪਾਂਡਵ ਪਏ ਮੌਜੂਦ, ਜਿਨ੍ਹਾਂ ਕੇ ਸੁਆਮੀ ਰਹਿਤ ਡੰਡੂਰ। ਰੋਵੇ ਜਮੇਜਾ ਹੋਏ ਗਿਆ, ਇੱਕ ਕਾਰਨ ਪਾਪੀ ਪਿਆ। ਰੋਵੇ ਸੇਖ ਮਸਾਇਕ ਪੀਰ, ਅੰਤ ਕਾਲ ਮਤ ਲਾਗੈ ਪੀੜ। ਰੋਵੇ ਰਾਜੇ ਕੰਨ ਪੜਾਏ, ਕਰ ਕਰ ਮੰਗੇ ਭਿਖਿਆ ਜਾਏ। ਰੋਵੇ ਸੰਚੇ ਤਨ ਜਾਏ, ਪੰਡਿਤ ਰੋਵੇ ਗਿਆਨ ਗਵਾਏ। ਬਾਲੀ ਰੋਵੇ ਨਾਈ ਪਦਾ, ਨਾਨਕ ਦੁਖੀਆ ਸਭ ਸੰਸਾਰ। ਮੰਨੇ ਨਾਉ ਸੋਈ ਜਿਵ ਜਾਏ, ਓਰੀ ਕਰਮ ਨ ਲੇਖੇ ਲਾਏ। ਮੰਨੇ ਨਾਉ ਜਿਵ ਜਿਵ ਹੁੰਦਾ, ਜਿੱਤਿਆ ਉਹ ਜਿੱਤ ਕੇ ਜਾਏ, ਔਰੀ ਕਰਮ ਨ ਲੇਖੇ ਲਾਏ। ਸਾਧ ਸੰਗਤ ਜੀ, ਇਹ ਮਹਾਂਪੁਰਸ਼ਾਂ ਜੀ ਨੇ ਭਾਈ ਇਹ ਸ਼ਬਦ ਦੱਸਿਆ ਹੈ। ਭਾਈ ਕਹਿੰਦੇ ਇਹ ਦੁਨੀਆ ਤਾਂ ਸਾਰੀ ਦੁਖੀ ਹੈ, ਨਾਨਕ ਦੁਖੀਆ ਸਭ ਸੰਸਾਰ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਆਖਦੇ ਨੇ, ਭਾਈ ਜੇ ਤੂੰ ਬਾਣੀ ਦਾ ਲੜ ਫੜੇਗਾ ਤੂੰ ਕਦੀ ਕਦੀ ਵੀ ਤੇਰੀ ਜ਼ਿੰਦਗੀ ਵਿੱਚ ਦੁੱਖ ਨਹੀਂ ਆਉਣਗੇ। ਜੇ ਦੁੱਖ ਆਉਂਦੇ ਵੀ ਨੇ ਤਾਂ ਵਾਹਿਗੁਰੂ ਜੀ ਆਪ ਅੱਗੇ ਹੋ ਕੇ ਉਸ ਦੁੱਖ ਨੂੰ ਕੱਟ ਦਿੰਦੇ ਨੇ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫਰਮਾਨ ਹੈ, ਤੇਰੇ ਨਾਮ ਤੋਂ ਬਿਨਾਂ ਸਭ ਰੋਵੇ, ਦਿਓ ਦਿਓ ਖੈਰ ਬੰਦਗੀ ਦੀ। ਤੇਰੇ ਨਾਮ ਤੋਂ ਬਿਨਾਂ ਸਭ ਰੋਵੇ, ਦੇ ਦਿਓ ਦਾਤ ਖੰਦਕੀ ਦੀ। ਸਾਧ ਸੰਗਤ ਜੀ, ਕਹਿੰਦੇ ਸੁੱਖ ਆ ਨਾ ਜਿਹੜਾ, ਉਹ ਤੇਰੇ ਨਾਮ ਬਾਣੀ ਵਿੱਚ ਵੀ ਹੈ, ਹੋਰ ਕਿਤੋਂ ਨਹੀਂ ਮਿਲਣਾ। ਗੁਰੂ ਪਰਮੇਸ਼ਵਰ ਜੀ ਦਾ ਸਾਧ ਸੰਗਤ ਜੀ, ਤੇ ਤੁਸੀਂ ਜ਼ਿੰਦਗੀ ਦੇ ਵਿੱਚ ਸਦਾ ਸੁਖੀ ਰਹਿਣਾ ਚਾਹੁੰਦੇ ਹੋ ਨਾ, ਤਾਂ ਸਾਧ ਸੰਗਤ ਜੀ, ਉਹ ਗੁਰੂ ਪਰਮੇਸ਼ਵਰ ਦੇ ਚਰਨੀ ਲੱਗ ਜਾਓ, ਗੁਰੂ ਵਾਲੇ ਬਣ ਜਾਓ। ਸਾਧ ਸੰਗਤ ਜੀ, ਜੇ ਤੁਸੀਂ ਆਪਣੀ ਜ਼ਿੰਦਗੀ ਨੂੰ ਸਫਲਾ ਬਣਾਉਣਾ ਚਾਹੁੰਦੇ ਹੋ ਤਾਂ ਸਾਧ ਸੰਗਤ ਜੀ, ਬਾਣੀ ਪੜ੍ਹਿਆ ਕਰੋ। ਸਾਧ ਸੰਗਤ ਜੀ, ਜਿਹੜੇ ਕਹਿੰਦੇ ਆ ਨਾ ਸਾਡਾ ਟਾਈਮ ਨਹੀਂ ਲੱਗਦਾ, ਅਸੀਂ ਬਾਣੀ ਪੜ੍ਹਨ ਦਾ ਟਾਈਮ ਨਹੀਂ ਹੈਗਾ ਸਾਡੇ ਕੋਲ। ਸਾਧ ਸੰਗਤ ਜੀ, ਜਿਵੇਂ ਆਪਣੀ ਰੋਜ਼ ਜ਼ਿੰਦਗੀ ਦੇ ਵਿੱਚ ਰੋਟੀ ਖਾਣੀ ਜ਼ਰੂਰੀ ਨਾ, ਉਸੇ ਤਰ੍ਹਾਂ ਹੀ ਭਾਈ ਵਾਹਿਗੁਰੂ ਦਾ ਨਾਮ ਜਪਣਾ ਵੀ ਇੱਕ ਕੰਮ ਹੈ, ਇਹ ਵੀ ਬਹੁਤ ਜ਼ਰੂਰੀ ਹੈ। ਜੇ ਤੁਸੀਂ ਲੋਕ ਪਰਲੋਕ ਦੇ ਵਿੱਚ ਸੁਹੇਲੇ ਕਰਨੇ ਚਾਹੁੰਦੇ ਹੋ ਤਾਂ ਸਾਧ ਸੰਗਤ ਜੀ, ਗੁਰੂ ਤੋਂ ਬਿਨਾਂ ਤੁਹਾਨੂੰ ਕੁਝ ਨਹੀਂ ਮਿਲਣਾ। ਸਾਧ ਸੰਗਤ ਜੀ, ਇਹੀ ਭਾਈ ਸਾਡਾ ਕਥਾ। ਸਾਧ ਸੰਗਤ ਜੀ, ਕਥਾ ਵਧੀਆ ਲੱਗੀ ਹੋਵੇ ਤਾਂ ਸਾਧ ਸੰਗਤ ਜੀ, ਆਪਣੇ ਭੈਣ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤਾਂ ਸਾਧ ਸੰਗਤ ਜੀ, ਜਦੋਂ ਕਿਸੇ ਦਾ ਭਲਾ ਹੋ ਸਕੇ, ਕੋਈ ਗੁਰੂ ਵਾਲਾ ਬਣ ਸਕੇ, ਗੁਰੂ ਦੇ ਚਰਨੀ ਲੱਗ ਸਕੇ। ਸਾਧ ਸੰਗਤ ਜੀ, ਜੇ ਤੁਹਾਡਾ ਸਮਾਂ ਨਹੀਂ ਲੱਗਦਾ ਬਾਣੀ ਪੜ੍ਹਨ ਦਾ ਤਾਂ ਸਾਧ ਸੰਗਤ ਜੀ, ਰੋਜ਼ 5 ਮਿੰਟ ਮੂਲ ਮੰਤਰ ਦਾ ਜਾਪ ਕਰ ਲਿਆ ਕਰੋ। ਸਾਧ ਸੰਗਤ ਜੀ, ਏਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ। ਸਾਧ ਸੰਗਤ ਜੀ, ਇੱਕ ਮੂਲ ਮੰਤਰ ਦਾ ਜਾਪ ਤੇ ਇੱਕ ਚੌਪਈ ਸਾਹਿਬ ਦਾ ਪਾਠ ਇੱਦਾਂ ਦਾ ਹੈ ਜਿਹੜੇ ਤੁਹਾਨੂੰ ਸਾਰੇ ਜ਼ਿੰਦਗੀ ਦੇ ਵਿੱਚ ਤਾਰ ਦਿੰਦੇ ਨੇ। ਸਾਧ ਸੰਗਤ ਜੀ, ਇੱਕ ਵਾਰ ਤੁਸੀਂ ਪੜ੍ਹ ਕੇ ਤੇ ਦੇਖੋ, ਗੁਰੂ ਦੇ ਨਾਲ ਆਪਣਾ ਚਿੱਤ ਲਾ ਕੇ ਤੇ ਦੇਖੋ, ਦੇਖਿਓ ਤੁਹਾਡੇ ਕਿਵੇਂ ਦਿਨਾਂ ਦੇ ਵਿੱਚ ਤੁਹਾਡੇ ਸਾਰੇ ਕੰਮ ਠੀਕ ਹੋ ਜਾਣਗੇ, ਦਿਨਾਂ ਦੇ ਵਿੱਚ ਤੁਹਾਡੇ ਸੁੱਖ ਆ ਜਾਣਗੇ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਸਾਧ ਸੰਗਤ ਜੀ, ਵੀਡੀਓ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਅਤੇ ਬਾਬਾ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ। ਸਾਧ ਸੰਗਤ ਜੀ, ਵੀਡੀਓ ਵਧੀਆ ਲੱਗੀ ਹੋਵੇ ਤੇ ਆਪਣੇ ਭੈਣ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।